ਜਲੰਧਰ ਦੇ ਖਾਲਸਾ ਕਾਲਜ ਦੇ ਸਾਹਮਣੇ ਦੋ ਬੱਸਾਂ ਵਿਚਾਲੇ ਕਾਰ ਦੀ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਕਾਰ ਚਾਲਕ ਫਿਲੌਰ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀ ਤੇ ਖਾਲਸਾ ਕਾਲਜ ਫਲਾਈਓਵਰ ਤੋਂ ਅੱਗੇ ਜਾ ਰਹੀ ਬੱਸ ਨੇ ਬ੍ਰੇਕ ਲਗਾ ਦਿੱਤੀ, ਜਿਸ ਕਾਰਨ ਕਾਰ ਸਾਹਮਣੇ ਆ ਰਹੀ ਬੱਸ ਤੇ ਜਾ ਟਕਰਾਈ ਤੇ ਪਿੱਛੇ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਦੇ ਡਰਾਈਵਰ ਕੋਲੋਂ ਬ੍ਰੇਕ ਨਾ ਲੱਗਣ ਕਾਰਨ ਬੱਸ ਕਾਰ 'ਚ ਜਾ ਵੱਜੀ, ਜਿਸ ਕਾਰਨ ਕਾਰ ਅੱਗੋਂ ਪਿੱਛੋਂ ਬੁਰੀ ਤਰ੍ਹਾਂ ਨੁਕਸਾਨੀ। ਹਾਲਾਂਕਿ ਕਾਰ ਚਾਲਕ ਨੇ ਦੱਸਿਆ ਕਿ ਉਸ ਦੀ ਕੋਈ ਗਲਤੀ ਨਹੀਂ ਹੈ ਤੇ ਉਸ ਨੂੰ ਬਣਦਾ ਮੁਆਵਜ਼ਾ ਦਿਵਾਇਆ ਜਾਵੇ ਤੇ ਜਿਸ ਦੌਰਾਨ ਡੀਸੀਪੀ ਅਦਿੱਤਿਆ ਨੇ ਕਹਿਣਾ ਹੈ ਕਿ ਬਿਆਨ ਲੈ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਜਲੰਧਰ ਤੋਂ ਜਤਨ ਮਰਵਾਹਾ ਦੀ ਰਿਪੋਰਟ।
ਮੈਂ ਫਿਲੌਰ ਤੋਂ ਆ ਰਿਹਾ, ਫਿਲੌਰ ਦੇ ਨੇੜੇ ਮੇਰਾ ਪਿੰਡ ਪੈਂਦਾ ਮਠੱਡਾ ਕਲਾਂ, ਉੱਥੋਂ ਆ ਰਿਹਾ ਸੀ ਤੇ ਮੈਂ ਦਫ਼ਤਰ ਡੀਐਸਓ ਦਫ਼ਤਰ ਜਲੰਧਰ, ਮੈਂ weight lifting coach ਹੈਗਾ।
ਹੋਇਆ ਕਿੱਦਾਂ ਐਕਸੀਡੈਂਟ?
ਐਕਸੀਡੈਂਟ ਮੋਹਰੇ ਬੱਸਾਂ ਜਾ ਰਹੀਆਂ ਸੀਗੀਆਂ, ਖਟੜਾ ਵਾਲਿਆਂ ਦੀ ਬੱਸ ਜਾ ਰਹੀ ਸੀ ਤੇ ਉਹਨਾਂ ਨੇ ਯਕਦਮ ਬ੍ਰੇਕ ਮਾਰੀ। ਮੇਰਾ ਕਾਫੀ ਗੈਪ ਸੀਗਾ, ਮੈਂ ਬ੍ਰੇਕ ਵੀ ਮਾਰੀ ਤੇ ਮਗਰੋਂ ਪਿੱਛੇ ਦੂਜੀ ਗੱਡੀ ਨੇ ਫਿਰ ਮੈਨੂੰ ਅੱਗੇ ਧੱਕ ਦਿੱਤਾ। ਹੋਰ ਦੋਨਾਂ ਗੱਡੀਆਂ ਦਾ ਉਹ ਨੇ ਰਲ ਕੇ ਮੇਰੀ ਗੱਡੀ ਦਾ ਖਾਤਮਾ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਡੀ ਦਾ?
ਨੁਕਸਾਨ ਦੇਖੋ ਜੀ ਕਾਫੀ ਹੋਇਆ, ਤੁਸੀਂ ਦੇਖਦੇ ਹੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਗੱਡੀ ਤਾਂ ਖਤਮ ਹੀ ਹੋ ਗਈ, ਅੱਗੇ ਪਿੱਛੇ ਦੋਨਾਂ ਸਾਡੇ ਤੋਂ ਖਤਮ ਹੋ ਗਈ।
ਹਾਦਸਾ ਜੀ, ਉਹ ਜਿਹੜੀ ਕਟਰਾ ਵਾਲਿਆਂ ਦੀ ਗੱਡੀ ਅੱਗੇ ਜਾ ਰਹੀ ਸੀ, ਉਹਦੇ ਕੋਈ ਅੱਗੇ ਪਤਾ ਨਹੀਂ ਹੁਣ ਚੀਜ਼ ਆਈ ਕੀ ਆਇਆ, ਉਹਨੇ ਯਕਦਮ ਬ੍ਰੇਕ ਮਾਰੀ ਹੈ, ਮਗਰ ਇਹ ਇਹਨਾਂ ਦੇ ਮਗਰ ਮੈਂ ਹਾਂ, ਇਹ ਇਹਨਾਂ ਦੀ ਵੀ ਬ੍ਰੇਕ ਲੱਗੀ, ਇਹ ਉਹਦੇ ਨਾਲ ਜਾ ਲੱਗੀ, ਇਹਨਾਂ ਦੇ ਮਗਰ ਆਣ ਕੇ ਮੈਂ ਲੱਗ ਗਿਆ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਅੰਮ੍ਰਿਤਸਰ ਤੋਂ ਆ ਰਿਹਾ ਜੀ।
ਸਵਾਰੀਆਂ ਸੀਗੀਆਂ ਬੱਸ 'ਚ?
ਹਾਂਜੀ, 50 ਦੇ ਲਾਗੇ ਸੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਾ, ਕਿਸੇ ਸਵਾਰੀ ਦਾ ਕੋਈ ਨੁਕਸਾਨ ਨਹੀਂ ਆਇਆ, ਸੱਟੋਂ ਪਿੱਟੋਂ ਸਭ ਬਚਾਅ ਜੀ।
ਤੁਹਾਨੂੰ ਗਲਤੀ ਕਿਹਦੀ ਲੱਗਦੀ ਹੈ ਕਿ ਤੁਸੀਂ ਇਹ
ਗਲਤੀ ਜੀ ਕੀ ਕਹਿ ਸਕਦੇ ਹੁਣ, ਉਹਨੇ ਵੀ ਬ੍ਰੇਕ ਮਾਰੀ, ਕੀ ਪਤਾ ਉਹਦੇ ਅੱਗੇ ਕੀ ਹੋਣੇ, ਉਹਨੂੰ ਪਤਾ ਹੋਊਗਾ ਨਾ। ਉਹਦੇ ਅੱਗੇ ਕੋਈ ਚੀਜ਼ ਆ ਜਾਊਗੀ ਤਾਂ ਹੀ ਉਹਨੇ ਬ੍ਰੇਕ ਮਾਰੀ ਐਮਰਜੈਂਸੀ। ਬਾਕੀ ਚਲੋ ਉਹ ਥੋੜੀ ਸਪੀਡ 'ਚ ਸੀ, ਮਗਰ ਇਹਨਾਂ ਕੋਲ ਨਹੀਂ ਰੁਕੀ, ਮਗਰ ਯਕਦਮ ਤੇ ਤੁਹਾਨੂੰ ਪਤਾ ਕੋਈ ਨਹੀਂ ਰੁਕਦੀ। ਉਹਨੂੰ ਤਾਂ ਦਿਸ ਗਿਆ ਵੀ ਮੇਰੇ ਅੱਗੇ ਚੀਜ਼ ਆ ਗਈ ਹੈ, ਅਸੀਂ ਦਵੇਂ ਮਗਰ ਹਾਂ ਨਹੀਂ।